ਉਧਰ ਮੀਂਹ ਦੇ ਅਲਰਟ ਨੂੰ ਲੈ ਕੇ Punjab ਸਰਕਾਰ ਵੀ ਚੌਕਸ ਨਜ਼ਰ ਆ ਰਹੀ ਹੈ। ਮੰਤਰੀ ਬਰਿੰਦਰ ਗੋਇਲ ਦੇ ਵੱਲੋਂ living india news ਤੇ ਬਿਆਨ ਦਿੱਤਾ ਗਿਆ ਕਿ ਕਿਉਂਕਿ Punjab ਦੇ ਵਿੱਚ ਮੀਂਹ ਨੂੰ ਲੈ ਕੇ ਚੇਤਾਵਨੀ ਜਾਰੀ ਕੀਤੀ ਗਈ ਹੈ ਤੇ ਇਸੇ ਨੂੰ ਲੈ ਕੇ ਡੈਮਸ ਦੇ ਵਿੱਚੋਂ ਵੀ ਪਾਣੀ ਦਾ ਪੱਧਰ ਘਟਾ ਦਿੱਤਾ ਗਿਆ। ਤਾਂ ਮੀਂਹ ਦੇ ਅਲਰਟ ਦਰਮਿਆਨ Punjab ਸਰਕਾਰ ਚੌਕਸ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਮੰਤਰੀ ਬਰਿੰਦਰ ਗੋਇਲ ਦਾ ਕਹਿਣਾ ਹੈ ਕਿ ਸਮਾਂ ਰਹਿੰਦੇ ਫੈਸਲੇ ਲਏ ਜਾ ਰਹੇ ਨੇ। ਮੀਂਹ ਨੂੰ ਲੈ ਕੇ ਅਗਲੇ ਤਿੰਨ ਦਿਨ ਕਾਫੀ ਅਹਿਮ ਨੇ, ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗਸ ਜਿਹੜੀਆਂ ਉਹ ਵੀ ਕੀਤੀਆਂ ਜਾ ਰਹੀਆਂ ਨੇ। ਮੀਂਹ ਦੇ ਅਲਰਟ ਦਰਮਿਆਨ Punjab ਸਰਕਾਰ ਚੌਕਸ ਨਜ਼ਰ ਆ ਰਹੀ ਹੈ, ਜਿੱਥੇ ਕਿ living india news ਦੇ ਉੱਪਰ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਲਰਟ ਦੇ ਕਾਰਨ ਡੈਮਾਂ ਦੇ ਵਿੱਚੋਂ ਪਾਣੀ ਦਾ ਪੱਧਰ ਘਟਾਇਆ ਜਾ ਰਿਹਾ ਹੈ ਔਰ ਸਮਾਂ ਰਹਿੰਦੇ ਫੈਸਲੇ ਜਿਹੜੇ ਨੇ ਲਏ ਜਾ ਰਹੇ ਨੇ ਤਾਂ ਕਿ ਕੋਈ ਨੁਕਸਾਨ ਨਾ ਹੋਵੇ।
ਵਿੱਚ ਅਗਲੇ ਚਾਰ ਦਿਨ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੋਇਆ। ਹਾਲਾਂਕਿ ਕੁਝ ਦਰਿਆਵਾਂ ਦੇ ਵਿੱਚ ਫਿਰ ਤੋਂ ਪਾਣੀ ਦਾ ਪੱਧਰ ਜਿਹੜਾ ਵਧਣ ਲੱਗਿਆ, ਤਾਂ ਸਰਕਾਰ ਦੀ ਕਿਸ ਤਰ੍ਹਾਂ ਕੀ ਨੇ ਇੰਤਜ਼ਾਮ ਜਿਹੜੇ ਕੀਤੇ ਗਏ ਨੇ? ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਆ ਉਹ ਫਿਰ ਵਧਣਾ ਸ਼ੁਰੂ ਹੋਇਆ, ਡੈਮਾਂ ਤੋਂ ਜਿਹੜਾ ਪਾਣੀ ਆ ਉਹ ਛੱਡਿਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦੀ ਤਿਆਰੀ ਆ?
ਦੇਖੋ, ਡੈਮਾਂ ਦਾ ਪਾਣੀ ਤੇ ਰਿਵਰ ਦੇ ਵਿੱਚ ਪਾਣੀ ਛੱਡਣਾ, ਇਹ ਸਾਰਾ ਡਿਪੈਂਡ ਕਰਦਾ ਕਿ ਕਿੰਨੀ ਕੁ ਬਰਸਾਤ ਹੋਣੀ ਆ, ਫੋਰਕਾਸਟ ਕੀ ਹੈ। ਆਈਐਮਡੀ ਨੇ ਫੋਰਕਾਸਟ ਕੀਤੀ ਹੈ ਕਿ ਪੰਜ, ਛੇ ਤੇ ਸੱਤ ਤਾਰੀਖ ਨੂੰ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਤੋ ਅਜਿਹੇ ਸਮੇਂ ਸਾਡੀ ਡਿਊਟੀ ਕੀ ਬਣਦੀ ਹੈ ਕਿ ਲੋਕਾਂ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ, ਡੈਮਾਂ ਦੇ ਵਿੱਚ ਜਿੰਨਾ ਪਾਣੀ ਆਉਣਾ ਹੈ ਡੈਮਾਂ ਦੀ ਸੇਫਟੀ ਨੂੰ ਧਿਆਨ ਦੇ ਵਿੱਚ ਰੱਖ ਕੇ ਉਹ ਵੀ ਫੈਸਲੇ ਲਏ ਜਾਣ। ਸੋ ਜਦੋਂ ਤੋਂ ਇਹ ਫੋਰਕਾਸਟ ਹੋਈ ਹੈ, ਪਰਸੋਂ ਤੋਂ ਹੀ ਸਾਡਾ ਪੂਰਾ ਡਿਪਾਰਟਮੈਂਟ, ਸੈਕਟਰੀ ਕ੍ਰਿਸ਼ਨ ਕੁਮਾਰ, ਸਾਡੇ ਸਾਰੇ ਚੀਫ ਇੰਜੀਨੀਅਰ ਤੇ ਸਾਰੇ ਸਾਡੇ ਆਫੀਸਰ ਸਾਹਿਬਾਨ ਨੇ ਜਿਹੜੇ, ਉਹ ਮਿੰਟ ਮਿੰਟ ਦੀ ਮੋਨੀਟਰਿੰਗ ਕਰ ਰਹੇ ਨੇ ਕਿ ਕਿੰਨਾ ਕੁ ਪਾਣੀ ਆਉਣ ਦੀ ਸੰਭਾਵਨਾ ਹੈ, ਕਿੰਨਾ ਕੁ ਡੈਮ ਖਾਲੀ ਨੇ, ਕਿੰਨਾ ਕੁ ਡੈਮਾਂ 'ਚ ਰੱਖਿਆ ਜਾ ਸਕਦਾ ਹੈ। ਸੋ ਇਸ ਨੂੰ ਦੇਖਦਿਆਂ ਹੋਇਆ ਰਣਜੀਤ ਸਾਗਰ ਡੈਮ ਦੇ ਵਿੱਚ ਕੱਲ੍ਹ ਅਸੀਂ ਫੈਸਲਾ ਕੀਤਾ ਸੀ ਪਰਸੋਂ ਕਿ ਪੈਂਤੀ ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਛੱਡਿਆ ਜਾਵੇ। ਹੁਣ ਉਹ ਪੈਂਤੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ, ਜਿਹ 'ਚੋਂ ਵੀਹ ਹਜ਼ਾਰ ਕਿਊਸਿਕ ਹਮੇਸ਼ਾ ਹੀ ਛੱਡਿਆ ਜਾਂਦਾ ਹੈ ਕਿ ਬਿਜਲੀ ਪੈਦਾ ਕੀਤੀ ਜਾਂਦੀ ਹੈ, ਪਰ ਛੱਡਿਆ ਇਸ ਤਰੀਕੇ ਨਾਲ ਗਿਆ ਕਿ ਕੋਈ ਨੁਕਸਾਨ ਨਾ ਹੋਵੇ। ਇਹਦੇ ਨਾਲ ਡੈਮ ਵੀ ਖਾਲੀ ਹੋ ਜਾਊਗਾ, ਡੈਮ ਦੇ ਵਿੱਚ ਹੋਰ ਜਗ੍ਹਾ ਪਾਣੀ ਖਪਾਉਣ ਦੀ ਹੋ ਜਾਏਗੀ। ਤੇ ਦੂਜੇ ਦੋਨੇ ਡੈਮ, ਭਾਖੜਾ ਡੈਮ ਤੇ ਪੌਂਗ ਡੈਮ, ਕੱਲ ਬੀਬੀਐਮਬੀ ਦੀ ਮੀਟਿੰਗ ਸਾਢੇ ਬਾਰਾਂ ਵਜੇ ਕੱਲ ਹੋਈ ਸੀ ਤੇ ਉੱਥੇ ਫੈਸਲਾ ਕੀਤਾ ਗਿਆ ਕਿ ਡੈਮਾਂ ਦਾ ਲੈਵਲ ਥੋੜਾ ਜਿਹਾ ਨੀਚੇ ਕਰ ਲਿੱਤਾ ਜਾਵੇ, ਤਾਂ ਪੰਜਾਹ ਪੰਜਾਹ ਹਜ਼ਾਰ ਕਿਊਸਿਕ ਪਾਣੀ ਉਹਨਾਂ ਚੋਂ ਛੱਡਣ ਦਾ ਫੈਸਲਾ ਹੈ। ਪਰ ਉਹ ਡੈਮਾਂ ਦੇ ਪਾਣੀ ਛੱਡਣ ਨਾਲ ਕੋਈ ਨੁਕਸਾਨ ਨਹੀਂ ਹੈ, ਉਹ ਪਾਣੀ ਸਿੱਧਾ ਨਿਕਲ ਜਾਣਾ।
ਜਿਵੇਂ ਗੁਰਦਾਸਪੁਰ ਇਲਾਕੇ ਦੇ ਵਿੱਚ ਜਿੱਥੇ ਰਾਵੀ ਦਾ ਜਿਹੜੇ ਕਿਨਾਰੇ ਸੀ ਉੱਥੇ ਲੋਕ ਬੰਨ੍ਹ ਬਣਾਉਣ ਦਾ ਕੰਮ ਕਰ ਰਹੇ ਸੀ, ਮਜ਼ਬੂਤ ਕਰਨ ਦਾ। ਹੁਣ ਜਦੋਂ ਦੁਬਾਰਾ ਤੋਂ ਦਰਿਆ ਦੇ ਵਿੱਚ ਜਦੋਂ ਪਾਣੀ ਵਧਿਆ ਤਾਂ ਉਹ ਲੇਕਿਨ ਚਿੰਤਾ ਵਧਣ ਲੱਗਦੀ ਹੈ ਕਿ ਥੋੜਾ ਪਾਣੀ ਫੇਰ ਬਾਹਰ।
ਦੇਖੋ, ਚਿੰਤਾ ਤਾਂ ਹੈ ਹੀ ਗਈ, ਚਿੰਤਾ ਤਾਂ ਇਹ ਨਹੀਂ ਕਹਿ ਸਕਦੇ ਕੋਈ ਚਿੰਤਾ ਨਹੀਂ ਹੈ, ਚਿੰਤਾ ਤਾਂ ਹੈ ਹੀ ਗਈ ਹੈ, ਪਰ ਸਰਕਾਰ ਵੱਲੋਂ ਪ੍ਰਬੰਧ ਪੂਰੇ ਨੇ। ਸਰਕਾਰ ਸਾਹਮਣੇ ਦੋ ਬਦਲ ਨੇ, ਇੱਕ ਲੋਕਾਂ ਨੂੰ ਬਚਾਉਣਾ ਤੇ ਨਾਲ ਡੈਮਾਂ ਨੂੰ ਬਚਾਉਣਾ। ਸੋ ਦੋਨਾਂ ਤੇ ਕੰਮ ਕਰ ਰਹੇ ਹਾਂ ਅਸੀਂ।
ਜਿਹੜੇ ਮੇਨ ਪੁਆਇੰਟ ਨੇ ਜਿੱਥੋਂ ਬੰਨ੍ਹ ਟੁੱਟੇ ਸੀ ਜਾਂ ਹਾਲੇ ਤੱਕ ਨਹੀਂ ਪੂਰੇ ਗਏ ਹੋਣਗੇ, ਜਦੋਂ ਪਾਣੀ ਆਉਂਦਾ ਤਾਂ ਉੱਥੋਂ ਹੀ ਦੁਬਾਰਾ ਬਾਹਰ ਨਿਕਲਦੀ ਹੈ, ਉੱਥੇ ਤੇ ਕੋਈ ਪ੍ਰਬੰਧ, ਉੱਥੇ ਤੱਕ ਕੋਈ ਹਦਾਇਤਾਂ ਉਹ ਸੰਬੰਧਿਤ ਜ਼ਿਲ੍ਹਿਆਂ ਨੂੰ ਕੀਤੀਆਂ ਗਈਆਂ ਉਹਨਾਂ ਨੂੰ ਮਜ਼ਬੂਤ ਕਰਨ ਦੇ ਲਈ ਜਿਸ ਤਰ੍ਹਾਂ?
ਮਜ਼ਬੂਤ ਕਰਨ ਦੇ ਲਈ ਬੰਨ ਅਸੀਂ ਕੰਮ ਕਰ ਰਹੇ ਹਾਂ ਦਿਨ ਰਾਤ, ਥੋੜੇ ਬਹੁਤ ਬੰਨ ਰਹਿ ਗਏ, ਪਰ ਹੁਣ ਜਿਹੜੀ ਫੋਰਕਾਸਟ ਹੋਈ ਹੈ ਇਹਨੂੰ ਧਿਆਨ 'ਚ ਰੱਖਦਿਆਂ ਕਈ ਫੈਸਲੇ ਤੁਰੰਤ ਲੈਣੇ ਪੈ ਰਹੇ ਨੇ, ਉਹ ਤੁਰੰਤ ਫੈਸਲੇ ਅਸੀਂ ਲੈ ਰਹੇ ਹਾਂ। ਸੋ ਮੈਂ ਜਿਵੇਂ ਦੱਸਿਆ ਨਾ, ਸਾਡੇ ਸਾਹਮਣੇ ਬਾਦਲ ਦੋ ਹੀ ਨੇ। ਹੁਣ ਲੋਕਾਂ ਨੂੰ ਬਚਾਉਣਾ ਹੈ ਤੇ ਉਹਦੇ ਲਈ ਇਮੀਡੀਏਟ ਕੀ ਪ੍ਰਬੰਧ ਕੀਤੇ ਜਾ ਸਕਦੇ ਨੇ, ਕਰ ਰਹੇ ਹਾਂ ਅਸੀਂ, ਉਹ ਦਿਨ ਰਾਤ ਕਰ ਰਹੇ ਹਾਂ, ਪਰ ਪਾਣੀ ਤਾਂ ਨਹੀਂ ਇੰਤਜ਼ਾਰ ਕਰ ਰਿਹਾ। ਉਹ ਤਾਂ ਪੰਜ ਛੇ ਸੱਤ ਦੀ ਫੋਰਕਾਸਟ ਆ ਗਈ, ਸੋ ਉਹਨੂੰ ਧਿਆਨ 'ਚ ਰੱਖ ਕੇ ਜੋ ਕੁਝ ਵੀ ਬਣ ਸਕਦਾ ਅਸੀਂ ਕਰਾਂਗੇ।
ਸਾਫ਼ ਤੌਰ ਤੇ ਸਨ ਬਰਿੰਦਰ ਗੋਇਲ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੀ ਤਿੰਨ ਦਿਨ ਦਾ ਮੀਂਹ ਦਾ ਜਿਹੜਾ ਅਲਰਟ ਜਿਹੜਾ ਜਾਰੀ ਕੀਤਾ ਗਿਆ, ਇਸ ਨੂੰ ਲੈ ਕੇ ਫੈਸਲਾ ਲਿਆ ਗਿਆ ਕਿ ਡੈਮਾਂ ਦੇ ਵਿੱਚੋਂ ਥੋੜਾ ਜਿਹਾ ਪਾਣੀ ਦਾ ਪੱਧਰ ਹੈ ਉਹ ਘੱਟ ਕੀਤਾ ਜਾਵੇ, ਤਾਂ ਜੋ ਜੇ ਅਗਰ ਬਾਰਿਸ਼ ਜ਼ਿਆਦਾ ਹੁੰਦੀ ਆ ਤਾਂ ਸਥਿਤੀ ਹੈ ਜਿਹੜੀ ਪਹਿਲਾਂ ਵਾਂਗ ਹੋਰ ਗੰਭੀਰ ਨਾ ਬਣੇ। ਕੈਮਰਾਮੈਨ ਬਲਵੀਰ ਦੇ ਨਾਲ ਵਿੱਕੀ ਪਰ ਲਿਵਿੰਗ ਇੰਡੀਆ।